ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਚਾਰ ਕਰਨੀ ਹੈ ਸਾਹਿਬ ਸ੍ਰੀ Guru Nanak Dev ji ਵੱਲੋਂ ਉਚਾਰਨ ਕੀਤੇ ਹੋਏ ਬਾਬਰ ਦੇ ਹਮਲੇ ਦੇ ਨਾਲ ਸੰਬੰਧਿਤ ਚਾਰ ਸ਼ਬਦਾਂ ਦੀ। ਉਹ ਚਾਰ ਸ਼ਬਦ ਹਨ: ਜੈਸੀ ਮੈ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਸ਼ਬਦ ਤਿਲੰਗ ਰਾਗ ਦੇ ਵਿੱਚ ਹੈ, Guru Nanak Dev ji ਦਾ ਉਚਾਰਨ ਕੀਤਾ ਹੋਇਆ ਹੈ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਇਹ ਸ਼ਬਦ ਵੀ Guru Nanak Dev ji ਦਾ ਉਚਾਰਨ ਕੀਤਾ ਹੋਇਆ ਆਸਾ ਰਾਗ ਦੇ ਵਿੱਚ ਹੈ। ਤੀਸਰਾ ਸ਼ਬਦ ਹੈ ਜਿਨ ਸਿਰ ਸੋਹਣ ਪੱਟੀਆਂ, ਮਾਂਗੀ ਪਾਏ ਸੰਧੂਰ। ਇਹ ਆਸਾ ਰਾਗ ਦੀਆਂ ਅਸ਼ਟਪਦੀਆਂ ਦੇ ਅੰਦਰ Guru Nanak Dev ji ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ। ਚੌਥਾ ਸ਼ਬਦ ਕਹਾਂ ਸੋ ਖੇਲ ਤਬੇਲਾ ਘੋੜੇ, ਕਹਾਂ ਭੇਰੀ ਸ਼ਹਿਨਾਈ। ਇਹ ਵੀ Guru Nanak Dev ji ਦਾ ਉਚਾਰਨ ਕੀਤਾ ਹੋਇਆ ਆਸਾ ਰਾਗ ਦੇ ਅੰਦਰ ਹੈ ਤੇ ਇਹ ਚਾਰੋਂ ਹੀ ਸ਼ਬਦ ਬਾਬਰ ਦੇ ਹਮਲੇ ਦੇ ਨਾਲ ਸੰਬੰਧਿਤ ਹਨ। ਹੁਣ ਜਦੋਂ ਅਸੀਂ ਹਿੰਦੁਸਤਾਨ ਦੇ ਇਤਿਹਾਸ ਤੇ ਝਾਤੀ ਮਾਰਦੇ ਹਾਂ ਤੇ ਇੱਥੇ ਦੇ ਲੋਕ ਜਿਹੜੇ ਸਨ ਉਹ ਜਾਤ ਪਾਤ ਦੇ ਵਿਤਕਰੇ, ਵਰਨ ਵੰਡ ਦੇ ਵਿਤਕਰੇ ਅਤੇ ਹੋਰ ਕਈ ਮਤਾਂ ਮਤਾਂਤਰਾਂ ਦੇ ਵਿਤਕਰੇ ਦੇ ਸ਼ਿਕਾਰ ਹੋਏ ਪਏ ਸਨ, ਜਿਸ ਕਰਕੇ ਇਹ ਆਪਸ ਦੇ ਵਿੱਚ ਹੀ ਈਰਖਾ ਤੇ ਦਵੈਸ਼ ਰੱਖਦੇ ਸਨ ਤੇ ਇਸੇ ਕਾਰਨ ਹੀ ਵਿਦੇਸ਼ੀ ਧਾੜਵੀ ਜਰਵਾਣੇ ਜਿਹੜੇ ਸਨ ਉਹਨਾਂ ਦਾ ਚਿੱਤ ਇਸ ਦੇਸ਼ ਦੇ ਉੱਤੇ ਸਦਾ ਹੀ ਲਲਚਾਇਆ ਰਹਿੰਦਾ ਸੀ। ਸਭ ਤੋਂ ਪਹਿਲਾਂ ਮੁਹੰਮਦ ਬਿਨ ਕਾਸਮ ਨੇ ਸੰਮਤ ਸੱਤ ਸੌ ਉਣਹੱਤਰ ਦੇ ਵਿੱਚ ਹਿੰਦੁਸਤਾਨ ਦੇ ਉੱਤੇ ਹਮਲਾ ਕੀਤਾ ਸੀ ਤੇ ਸਿੰਧ ਦੇ ਰਾਜੇ ਦਾਹਰ ਨੂੰ ਹਰਾ ਕੇ ਤੇ ਇੱਥੇ ਆਪਣਾ ਕਬਜ਼ਾ ਕੀਤਾ। ਇਹ ਈਸਵੀ ਸੰਨ ਸਤਾਰਾਂ ਸੱਤ ਸੌ ਬਾਰਾਂ ਦੀ ਘਟਨਾ ਹੈ। ਇਸ ਤੋਂ ਪਿੱਛੋਂ ਮਾਮੂਨ ਰਸ਼ੀਦ ਖੁਰਾਸਾਨ ਦੇ ਹਾਕਮ ਨੇ ਅਤੇ ਸੁਬਕਤਗੀਨ ਮਹਿਮੂਦ ਗਜ਼ਨਵੀ ਨੇ ਅਨੇਕਾਂ ਹਮਲੇ ਕੀਤੇ। ਭਾਰਤ ਵਿੱਚ ਮੁਸਲਮਾਨੀ ਸਲਤਨਤ ਸ਼ਹਾਬੁੱਦੀਨ ਮੁਹੰਮਦ ਗੌਰੀ ਨੇ ਹੀ ਜਮਾਈ ਸੀ। ਉਸ ਨੇ ਪ੍ਰਿਥਵੀ ਰਾਜ ਚੌਹਾਨ ਨੂੰ ਮਾਰ ਕੇ ਦਿੱਲੀ ਦਾ ਸਿੰਘਾਸਨ ਜਿਹੜਾ ਸੀ ਮੱਲ ਲਿਆ ਤੇ ਆਪਣੇ ਗੁਲਾਮ ਕੁਤਬਦੀਨ ਐਬਕ ਨੂੰ ਸੰਮਤ ਬਾਰਾਂ ਸੌ ਤਰੇਹਠ ਦੇ ਵਿੱਚ ਉਸ ਨੇ ਬਾਦਸ਼ਾਹ ਬਣਾ ਦਿੱਤਾ। ਇਸ ਤੋਂ ਪਿੱਛੋਂ ਅਨੇਕਾਂ ਖਾਨਦਾਨਾਂ ਨੇ ਦਿੱਲੀ ਦੇ ਉੱਤੇ ਆਪਣਾ ਰਾਜ ਕੀਤਾ ਤੇ ਅਖੀਰ ਵੇਲੇ ਲੋਧੀ ਖਾਨ ਦੇ ਬਾਦਸ਼ਾਹ ਇਬਰਾਹੀਮ, ਜੋ ਕਿ ਸੰਮਤ ਪੰਦਰਾਂ ਸੌ ਚੁਰਾਸੀ ਦੇ ਵਿੱਚ ਜਿਸ ਨੂੰ ਮੁਗਲ ਬੰਸੀ ਬਾਬਰ ਨੇ ਮਾਰ ਕੇ ਜੋ ਜਿੱਤ ਪ੍ਰਾਪਤ ਕੀਤੀ ਸੀ। ਬਾਬਰ ਜਿਹੜਾ ਸੀ ਤੈਮੂਰ ਤੋਂ ਛੇਵੀਂ ਪੀੜ੍ਹੀ ਸੀ ਤੇ ਭਾਰਤ ਦਾ ਰਾਜ ਉਸਨੇ ਆਪਣੇ ਹੱਥ ਵਿੱਚ ਲਿਆ। ਬਾਬਰ ਦੀ ਮੁਲਾਕਾਤ Guru Nanak Dev ji ਦੇ ਨਾਲ ਸੈਦਪੁਰ ਵਿਖੇ ਹੋਈ ਸੀ। ਸੈਦਪੁਰ ਦਾ ਨਾਮ ਸ਼ੇਰ ਸ਼ਾਹ ਨੇ ਸ਼ੇਰਗੜ੍ਹ ਰੱਖਿਆ ਸੀ ਤੇ ਇਸ ਦਾ ਨਾਮ ਐਮਨਾਬਾਦ ਵੀ ਕਿਹਾ ਜਾਂਦਾ ਹੈ। ਅਕਬਰ ਦੇ ਅਹਿਲਕਾਰ ਮੁਹੰਮਦ ਅਮੀਨ ਨੇ ਇਸ ਦਾ ਨਾਮ ਐਮਨਾਬਾਦ ਥਾਪਿਆ ਸੀ। ਸ੍ਰੀ Guru Nanak Dev ji ਦਾ ਸਿੱਖ bhai lalo ji ਇਸੇ ਹੀ ਨਗਰ ਦਾ ਰਹਿਣ ਵਾਲਾ ਸੀ।
Guru Nanak Dev ji ਆਪਣੀ ਪਹਿਲੀ ਪ੍ਰਚਾਰਕ ਫੇਰੀ ਦੇ ਦੌਰਾਨ ਸੁਲਤਾਨਪੁਰ ਤੋਂ ਚੱਲ ਕੇ ਲਾਹੌਰ ਤੋਂ ਹੁੰਦੇ ਹੋਏ ਐਮਨਾਬਾਦ ਪਹੁੰਚੇ ਸਨ ਤੇ ਐਮਨਾਬਾਦ ਇੱਕ ਗਰੀਬ ਤੇ ਕਿਰਤੀ bhai lalo ji ਦੇ ਘਰ ਗੁਰੂ ਨਾਨਕ ਦੇਵ ਜੀ ਨੇ ਟਿਕਾਣਾ ਕੀਤਾ। ਇਸ ਇਲਾਕੇ ਦਾ ਹਾਕਮ ਜ਼ਾਲਮ ਖਾਨ ਸੀ ਤੇ ਉਸ ਦਾ ਅਹਿਲਕਾਰ ਮਲਕ ਭਾਗੋ ਸੀ, ਜੋ ਗਰੀਬਾਂ ਤੇ ਲੋਕਾਂ ਤੇ ਅਤਿਆਚਾਰ ਕਰਦਾ ਸੀ, ਜ਼ੁਲਮ ਕਰਦਾ ਸੀ। ਤੇ ਇਹ ਇੱਕ ਜੱਗ ਕਰ ਰਿਹਾ ਸੀ ਤੇ ਉਸ ਜੱਗ ਦੇ ਵਿੱਚ ਇਸ ਨੇ ਗੁਰੂ ਨਾਨਕ ਦੇਵ ਜੀ ਨੂੰ ਵੀ ਸੱਦ ਭੇਜਿਆ। ਗੁਰੂ ਨਾਨਕ ਦੇਵ ਜੀ ਨੇ ਇਸ ਦੇ ਬ੍ਰਹਮ ਭੋਜ ਵਿੱਚ ਆਉਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਸੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ। ਇਸ ਕਰਕੇ ਇੱਕ ਕਿਰਤੀ bhai lalo ji ਦੇ ਗ੍ਰਹਿ ਵਿਖੇ ਗੁਰੂ ਨਾਨਕ ਦੇਵ ਜੀ ਨੇ ਕੋਧਰੇ ਦੀ ਰੋਟੀ ਖਾ ਕੇ ਉਸ ਦੇ ਵਿੱਚੋਂ ਦੁੱਧ ਦਾ ਸਵਾਦ ਮਾਣਿਆ ਤੇ ਮਲਕ ਭਾਗੋ ਦੇ ਖੀਰਾਂ ਪੂੜਿਆਂ ਨੂੰ ਠੁਕਰਾਇਆ ਤੇ ਦੱਸਿਆ ਕਿ ਇਹ ਗਰੀਬ ਦੇ ਖੂਨ ਦੇ ਨਾਲ ਲਿਬੜੇ ਹੋਏ ਹਨ, ਇਸ ਕਰਕੇ ਇਹ ਮੇਰੇ ਗ੍ਰਹਿਣ ਕਰਨ ਦੇ ਯੋਗ ਨਹੀਂ ਹਨ। ਸੋ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਪ੍ਰਚਾਰਕ ਫੇਰੀ ਦੌਰਾਨ bhai lalo ji ਦੇ ਗ੍ਰਹਿ ਵਿਖੇ ਆਏ ਸਨ। ਇਸ ਤੋਂ ਇਲਾਵਾ ਜਦੋਂ ਗੁਰੂ ਨਾਨਕ ਦੇਵ ਜੀ ਇਸਲਾਮਿਕ ਦੇਸ਼ਾਂ ਦੇ ਪ੍ਰਚਾਰਕ ਦੌਰੇ ਤੋਂ ਵਾਪਸ ਪਰਤ ਰਹੇ ਸਨ ਤੇ ਉਸ ਵਕਤ ਵੀ ਗੁਰੂ ਨਾਨਕ ਦੇਵ ਜੀ bhai lalo ji ਦੇ ਗ੍ਰਹਿ ਵਿਖੇ ਠਹਿਰੇ ਸਨ। ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਐਮਨਾਬਾਦ ਆਏ ਸਨ, ਸੈਦਪੁਰ, ਤੇ ਇੱਥੇ ਉਸ ਵਕਤ ਪਠਾਣਾਂ ਦਾ ਰਾਜ ਸੀ। ਇਹ ਪਠਾਣ ਜਿਹੜੇ ਹਨ ਐਸ਼ੋ ਇਸ਼ਰਤ ਦੇ ਵਿੱਚ ਸਾਰੇ ਹੱਦ ਬੰਨੇ ਟੱਪ ਚੁੱਕੇ ਸਨ। ਇਹ ਪਰਮਾਤਮਾ ਨੂੰ ਭੁੱਲ ਬੈਠੇ ਸਨ ਤੇ ਇਹਨਾਂ ਦੇ ਇਖਲਾਕ ਦਾ ਦਿਵਾਲਾ ਨਿਕਲ ਚੁੱਕਾ ਸੀ। ਧਰਮੀ ਜੀਵਨ ਇਹਨਾਂ ਦੇ ਜ਼ਿੰਦਗੀ ਦੇ ਵਿੱਚੋਂ ਅਲੋਪ ਹੋ ਚੁੱਕਾ ਸੀ। ਪਠਾਣ ਹਾਕਮ ਰਾਜ ਭਾਗ ਦੇ ਨਸ਼ੇ ਵਿੱਚ ਮਤ ਮਸਤ ਹੋ ਰਹੇ ਸਨ ਤੇ ਉਹਨਾਂ ਦੇ ਝੋਲੀ ਚੁੱਕ ਮੌਕਾ ਪ੍ਰਸਤ ਹਿੰਦੂ ਜਿਹੜੇ ਸਨ ਉਹ ਵੀ ਪਠਾਣ ਹਾਕਮਾਂ ਨਾਲ ਰਲ ਕੇ ਗਰੀਬ ਜਨਤਾ ਦਾ ਖੂਨ ਨਿਚੋੜ ਰਹੇ ਸਨ ਤੇ ਉਹਨਾਂ ਦੇ ਚਿਹਰਿਆਂ ਦੇ ਉੱਤੇ ਲਾਲੀਆਂ ਚੜ੍ਹ ਰਹੀਆਂ ਸਨ। ਧਾਰਮਿਕ ਆਗੂ ਆਪ ਕੁਰਾਹੇ ਪਏ ਹੋਏ ਸਨ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਦੇ ਅੰਦਰ ਜ਼ਿਕਰ ਕੀਤਾ ਹੈ ਧਾਰਮਿਕ ਆਗੂਆਂ ਦਾ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਕਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਦ। ਸੋ ਇੱਥੋਂ ਦੇ ਲੋਕ ਜਿਹੜੇ ਸਨ ਉਹ ਇੰਨੇ ਐਸ਼ ਇਸ਼ਰਤ ਦੇ ਵਿੱਚ ਮਦ ਮਸਤ ਹੋ ਚੁੱਕੇ ਸਨ ਕਿ ਉਹ ਪਰਮਾਤਮਾ ਨੂੰ ਭੁੱਲ ਚੁੱਕੇ ਸਨ। ਸੋ ਜਿਸ ਵਕਤ ਗੁਰੂ ਨਾਨਕ ਦੇਵ ਜੀ ਐਮਨਾਬਾਦ ਪੁੱਜੇ, ਭਾਈ ਮਰਦਾਨਾ ਜੀ ਵੀ ਸਤਿਗੁਰਾਂ ਦੇ ਨਾਲ ਸਨ ਤੇ ਲਾਲੋ ਦੇ ਘਰ ਡੇਰਾ ਕੀਤਾ ਤੇ ਹਰ ਰੋਜ਼ ਸਤ ਸੰਗਤ ਹੁੰਦਾ ਹੈ। ਸੰਤ ਸਾਧ ਫਕੀਰ ਪੀਰ ਗੁਰਮੁਖ ਜਨ ਸੱਚ ਦੀ ਭਾਲ ਕਰਨ ਵਾਲੇ ਸਤਿਗੁਰਾਂ ਦੇ ਪਾਸ ਆ ਕੇ ਠਹਿਰਦੇ ਤੇ ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਸਰਵਣ ਕਰਦੇ। ਪਠਾਨ ਹਾਕਮ ਅਤੇ ਝੋਲੀ ਚੁੱਕ ਖੱਤਰੀ ਹਿੰਦੂ ਬ੍ਰਾਹਮਣ ਮੌਲਾਨਿਆਂ ਦੇ ਧਨ ਅਤੇ ਜੋਬਨ ਆਦਿਕ ਦੇ ਨਸ਼ੇ ਵਿੱਚ ਭੂਤੇ ਹੋਏ ਸਨ ਤੇ ਚਾਲਬਾਜ਼ ਪੰਡਤਾਂ ਨੇ ਉਹਨਾਂ ਦਿਨਾਂ ਵਿੱਚ ਹੀ ਕੋਈ ਤਾਰਾ ਚਾੜ੍ਹਿਆ ਤੇ ਡੋਬਿਆ ਹੋਇਆ ਸੀ, ਜਿਸ ਕਾਰਨ ਉਹਨਾਂ ਦਿਨਾਂ ਵਿੱਚ ਹੀ ਵਿਆਹ ਸ਼ਾਦੀਆਂ ਦਾ ਜ਼ੋਰ ਸੀ। ਹਿੰਦੂ ਅਤੇ ਪਠਾਨ ਘਰਾਂ ਦੇ ਵਿੱਚ ਬਹੁਤ ਸਾਰੀਆਂ ਸ਼ਾਦੀਆਂ ਹੋ ਰਹੀਆਂ ਸਨ, ਨਾਚ ਗਾਣੇ ਹੋ ਰਹੇ ਸਨ, ਸ਼ਰਾਬਾਂ ਦੇ ਦੌਰ ਚੱਲ ਰਹੇ ਸਨ। ਇਹ ਤਬਕਾ ਗੁਰੂ ਨਾਨਕ ਪਾਤਸ਼ਾਹ ਦੇ ਸੱਚੇ ਸੁੱਚੇ ਮਤ ਨਾਲ ਪਹਿਲੋਂ ਹੀ ਖੁਣਸ ਖਾ ਰਿਹਾ ਸੀ। ਸ਼ਰਾਬ ਦੇ ਨਸ਼ੇ ਨਾਲ ਮੱਤ ਮਾਰੀ ਹੋਣ ਕਾਰਨ ਹੰਕਾਰ ਵਿੱਚ ਆਕੜੇ ਹੋਏ ਸਨ। ਸੋ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਸੈਦਪੁਰੀ ਜ਼ਾਲਮ ਹਾਕਮਾਂ ਦੀਆਂ ਤੇ ਪਰਜਾ ਦੀ ਐਸੀ ਹਾਲਤ ਦੇਖੀ ਤਾਂ ਆਪਣੇ ਸਿੱਖ ਭਾਈ ਲਾਲੋ ਜੀ ਨੂੰ ਦੱਸਿਆ ਕਿ ਅਕਾਲ ਪੁਰਖ ਨੇ ਆਪਣੇ ਅਟਲ ਨਿਯਮਾਂ ਅਨੁਸਾਰ ਇਹਨਾਂ ਦੇ ਕੀਤੇ ਕਰਮਾਂ ਦਾ ਫਲ ਇਹਨਾਂ ਨੂੰ ਜ਼ਰੂਰ ਭੁਗਤਾਉਣਾ ਹੈ। Guru Nanak Dev ji ਨੇ ਭਵਿੱਖ ਬਚਨ ਉਚਾਰਨ ਕੀਤੇ ਤੇ ਸਮਝਾਇਆ ਕਿ ਇਹਨਾਂ ਭੂਤਰੇ ਹੋਏ ਲੋਕਾਂ ਦੀ ਜੋ ਦੁਰਦਸ਼ਾ ਹੋਣੀ ਹੈ, ਉਹ ਮੈਂ ਲਾਲੋ ਤੈਨੂੰ ਇਸ ਤਰ੍ਹਾਂ ਬਿਆਨ ਕਰਕੇ ਦੱਸਦਾ ਹਾਂ। ਸਤਿਗੁਰੂ ਜੀ ਦਾ ਸ਼ਬਦ ਮਿਲਦਾ ਹੈ, ਜੈਸੀ ਮੈ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਸੋ ਇਹਨਾਂ ਸ਼ਬਦਾਂ ਦੀ ਵਿਚਾਰ ਕਰਨ ਤੋਂ ਪਹਿਲਾਂ ਅਸੀਂ ਇਹ ਵੇਖਾਂਗੇ ਕਿ ਅਕਾਲ ਪੁਰਖ ਦੇ ਬਣਾਏ ਹੋਏ ਅਟਲ ਕਾਨੂੰਨ ਤੇ ਨਿਯਮਾਂ ਦੇ ਬਾਰੇ ਵਿੱਚ Guru Nanak Dev ji ਨੇ ਇਹਨਾਂ ਹੀ ਸ਼ਬਦਾਂ ਵਿੱਚ ਕੀ ਫੈਸਲਾ ਦਿੱਤਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਤਿਲੰਗ ਰਾਗ ਦੇ ਸ਼ਬਦ ਵਿੱਚ ਬਚਨ ਕਰਦੇ ਹਨ, ਜਿਨ ਉਪਾਈ ਰੰਗ ਰਵਾਈ, ਬੈਠਾ ਵੇਖੈ ਵੱਖ ਅਕੇਲਾ। ਇਸ ਤੋਂ ਇਲਾਵਾ ਸਤਿਗੁਰੂ ਜੀ ਸਮਝਾਉਂਦੇ ਹਨ, ਸੱਚਾ ਸੋ ਸਾਹਿਬ ਸੱਚ ਤਪਾਵਸ, ਸੱਚੜਾ ਨਿਆਉ ਕਰੇਗ ਮਸੂਲਾ। ਪਰਮਾਤਮਾ ਆਪ ਸੱਚਾ ਹੈ, ਉਸ ਦਾ ਨਿਆਂ ਸੱਚਾ ਹੈ ਤੇ ਉਸ ਦਾ ਨਿਆਂ ਸੱਚ ਦੇ ਆਧਾਰ ਦੇ ਉੱਤੇ ਹੀ ਹੁੰਦਾ ਹੈ। ਇਸ ਤੋਂ ਇਲਾਵਾ ਸਤਿਗੁਰੂ ਜੀ ਨੇ ਸਮਝਾਇਆ ਹੈ ਕਿ ਪਰਮਾਤਮਾ ਜਿਹੜਾ ਹੈ ਉਹ ਨਿਰਦੋਸ਼ ਹੈ ਤੇ ਸਦਾ ਹੀ ਨਿਰਦੋਸ਼ ਰਹਿੰਦਾ ਹੈ ਤੇ ਨਾ ਹੀ ਉਹ ਆਪਣੇ ਉੱਤੇ ਕੋਈ ਦੋਸ਼ ਆਉਣ ਹੀ ਦਿੰਦਾ ਹੈ। ਆਸਾ ਰਾਗ ਦੇ ਸ਼ਬਦ ਅੰਦਰ ਸਤਿਗੁਰੂ ਜੀ ਦੇ ਬਚਨ ਮਿਲਦੇ ਹਨ, ਆਪੈ ਦੋਸ਼ ਨਾ ਦੇਈ ਕਰਤਾ, ਜਮ ਕਰ ਮੁਗਲ ਚੜਾਇਆ, ਏਤੀ ਮਾਰ ਪਈ ਕਰਲਾਣੇ, ਤੈਂ ਕੀ ਦਰਦ ਨਾ ਆਇਆ। ਸਤਿਗੁਰੂ ਜੀ ਨੇ ਸਮਝਾਇਆ ਹੈ ਕਿ ਪਰਮਾਤਮਾ ਦੇ ਸਾਹਮਣੇ ਮਨੁੱਖ ਦੀ ਕੋਈ ਹਸਤੀ ਨਹੀਂ ਹੈ, ਮਨੁੱਖ ਦੀ ਕੋਈ ਪਾਇਆ ਨਹੀਂ ਹੈ, ਮਨੁੱਖ ਦੀ ਕੋਈ ਸਮਰੱਥਾ ਤੇ ਤਾਕਤ ਨਹੀਂ ਹੈ। ਆਸਾ ਰਾਗ ਦੇ ਅੰਦਰ ਸਤਿਗੁਰੂ ਜੀ ਦੇ ਬਚਨ ਮਿਲਦੇ ਹਨ, ਜੇ ਕੋ ਨਾਉ ਧਰਾਏ ਵੱਡਾ, ਸਾਧ ਕਰੇ ਮਨ ਭਾਣੇ, ਖਸਮੈ ਨਦਰੀ ਕੀੜਾ ਆਵੈ, ਜੇਤੇ ਚੁਗੈ ਦਾਣੇ। ਹੁਣ ਇੱਥੋਂ ਦੇ ਲੋਕ ਹੰਕਾਰੀ ਹੋਏ ਪਏ ਸਨ, ਪਰਮਾਤਮਾ ਨੂੰ ਭੁੱਲ ਚੁੱਕੇ ਸਨ ਤੇ ਐਸ਼ ਇਸ਼ਰਤ ਦੇ ਵਿੱਚ ਮਦ ਮਸਤ ਸਨ ਤੇ ਗਰੀਬਾਂ ਦੇ ਨਾਲ ਧੱਕਾ ਕਰਦੇ ਸਨ। ਇਸ ਕਰਕੇ ਸਤਿਗੁਰੂ ਜੀ ਆਖਦੇ ਹਨ ਕਿ ਪਰਮਾਤਮਾ ਸਭ ਦੀ ਹਾਲਤ ਨੂੰ ਜਾਣਦਾ ਹੈ। ਸਤਿਗੁਰੂ ਜੀ ਨੇ ਹੋਰ ਸਮਝਾਉਣਾ ਕੀਤਾ ਹੈ ਕਿ ਪਰਮਾਤਮਾ ਦੇ ਕੀਤੇ ਹੋਏ ਦਾ ਕੋਈ ਪਾਰਾਵਾਰ ਨਹੀਂ ਹੈ, ਕੋਈ ਅੰਤ ਨਹੀਂ ਹੈ ਤੇ ਬੰਦਾ ਉਸ ਪਰਮਾਤਮਾ ਦਾ ਅੰਤ ਨਹੀਂ ਪਾ ਸਕਦਾ। ਸਤਿਗੁਰੂ ਜੀ ਨੇ ਆਸਾ ਰਾਗ ਦੇ ਸ਼ਬਦ ਅੰਦਰ ਬਚਨ ਕਹੇ ਹਨ, ਆਦਿ ਪੁਰਖ ਤੇਰਾ ਅੰਤ ਨਾ ਪਾਇਆ, ਕਰ ਕਰ ਦੇਖੈ ਵੇਸ। ਇਸ ਤੋਂ ਇਲਾਵਾ ਸਤਿਗੁਰੂ ਜੀ ਨੇ ਵਿਚਾਰ ਦਿੱਤਾ ਹੈ ਕਿ ਧਨ ਅਤੇ ਜੋਬਨ ਦੇ ਨਸ਼ੇ ਵਿੱਚ ਫਸ ਕੇ ਮਨੁੱਖ ਜਿਹੜਾ ਹੈ ਉਹ ਹਮੇਸ਼ਾ ਖੁਆਰ ਹੀ ਹੁੰਦਾ ਹੈ। ਆਸਾ ਰਾਗ ਦੇ ਅੰਦਰ ਹੀ ਸਤਿਗੁਰੂ ਜੀ ਦੇ ਬਚਨ ਹਨ, ਧਨ ਜੋਬਨ ਦੋਇ ਵੈਰੀ ਹੋਏ, ਜਿਨੀ ਰੱਖੇ ਰੰਗ ਲਾਏ।
ਸਤਿਗੁਰੂ ਜੀ ਨੇ ਸਮਝਾਉਣਾ ਕੀਤਾ ਹੈ ਕਿ ਪਹਿਲਾਂ ਹੀ ਵਿਵੇਕ ਬੁੱਧੀ ਤੋਂ ਕੰਮ ਲੈਣਾ ਚਾਹੀਦਾ ਹੈ। ਹੁਣ ਜਿਹੜੇ ਲੋਕ ਪਹਿਲਾਂ ਵਿਵੇਕ ਬੁੱਧੀ ਤੋਂ ਕੰਮ ਨਹੀਂ ਲੈਂਦੇ, ਅਖੀਰ ਉਹਨਾਂ ਨੂੰ ਸਜ਼ਾ ਮਿਲਦੀ ਹੈ ਤੇ ਆਪਣੇ ਉਸ ਕੀਤੇ ਹੋਏ ਕੁਕਰਮ ਦਾ ਫਲ ਭੋਗਣਾ ਪੈਂਦਾ ਹੈ। ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੈ ਸਜਾਏ। ਜੇ ਪਹਿਲਾਂ ਹੀ ਵਿਵੇਕ ਬੁੱਧੀ ਤੋਂ ਕੰਮ ਲਿਆ ਜਾਵੇ ਤੇ ਫਿਰ ਸਜ਼ਾ ਦੇ ਭਾਗੀ ਕਿਉਂ ਬਣੀਏ? ਸਤਿਗੁਰੂ ਜੀ ਨੇ ਸਮਝਾਇਆ ਹੈ ਕਿ ਪਰਮਾਤਮਾ ਉਹ ਸਭ ਕੁਝ ਕਰਦਾ ਹੈ ਜੋ ਉਸ ਨੂੰ ਭਾਉਂਦਾ ਹੈ। ਜੋ ਤਿਸ ਭਾਵੈ ਸੋ ਥੀਐ, ਨਾਨਕ ਕਿਆ ਮਨੁੱਖ। ਫਿਰ ਸਤਿਗੁਰੂ ਜੀ ਨੇ ਇਸ ਤੋਂ ਇਲਾਵਾ ਸਮਝਾਇਆ ਹੈ ਕਿ ਇਸ ਸਾਰੀ ਸ੍ਰਿਸ਼ਟੀ ਦਾ ਮਾਲਕ ਪਰਮਾਤਮਾ ਆਪ ਹੈ। ਇਹ ਜਗ ਤੇਰਾ ਤੂੰ ਗੁਸਾਈ, ਏਕ ਘੜੀ ਮੈਂ ਥਾਪ ਉਥਾਪੇ, ਜਰ ਵੰਡ ਦੇਵੇ ਭਾਈ। ਸੋ ਸਤਿਗੁਰੂ ਜੀ ਨੇ ਸਮਝਾਉਣਾ ਕੀਤਾ ਹੈ ਕਿ ਧਨ ਦੌਲਤ ਪਾਪਾਂ ਤੋਂ ਬਿਨਾਂ ਇਕੱਠੀ ਨਹੀਂ ਹੋ ਸਕਦੀ ਤੇ ਮਰਨ ਦੇ ਵੇਲੇ ਇਹ ਨਾਲ ਨਹੀਂ ਜਾਂਦੀ। ਇਸ ਜਰ ਕਾਰਨ ਘਣੀ ਵਿਗੁਤੀ, ਇਨ ਜਰ ਘਣੀ ਖੁਆਈ, ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਇਸੇ ਦੇ ਬਾਰੇ ਵਿੱਚ Guru Nanak Dev ji ਨੇ ਦੁਨੀ ਚੰਦ ਨੂੰ ਵੀ ਸੂਈ ਦੇ ਕੇ ਸਮਝਾਇਆ ਸੀ। ਇਸ ਤੋਂ ਇਲਾਵਾ ਸਤਿਗੁਰੂ ਜੀ ਸਮਝਾਉਂਦੇ ਹਨ, ਪ੍ਰਭੂ ਜਿਹੜਾ ਹੈ, ਪਰਮਾਤਮਾ ਜਿਹੜਾ ਹੈ, ਉਹ ਖੁਆਰ ਕਰਨ ਤੋਂ ਪਹਿਲਾਂ ਮਨੁੱਖ ਦੀ ਚੰਗਿਆਈ ਜਿਹੜੀ ਹੈ ਖੋਹ ਲੈਂਦਾ ਹੈ। ਆਸਾ ਰਾਗ ਦੇ ਸ਼ਬਦ ਅੰਦਰ ਹੀ ਬਚਨ ਹਨ, ਜਿਸ ਨੂੰ ਆਪ ਖੁਆਏ ਕਰਤਾ ਖੁੱਸ ਲਏ ਚੰਗਿਆਈ। ਫਿਰ ਸਤਿਗੁਰੂ ਜੀ ਆਖਦੇ ਹਨ ਕਿ ਮਨੁੱਖ ਨੂੰ ਦੁੱਖ ਅਤੇ ਸੁੱਖ ਵਿੱਚ ਅਕਾਲ ਪੁਰਖ ਦਾ ਭਾਣਾ ਮੰਨਣਾ ਚਾਹੀਦਾ ਹੈ ਤੇ ਉਸ ਦੇ ਹੁਕਮ ਦੇ ਵਿੱਚ ਹੀ ਰਜ਼ਾ ਦੇ ਵਿੱਚ ਰਾਜ਼ੀ ਰਹਿਣਾ ਚਾਹੀਦਾ ਹੈ। ਆਸਾ ਰਾਗ ਦੇ ਸ਼ਬਦ ਅੰਦਰ ਸਤਿਗੁਰੂ ਜੀ ਦੇ ਬਚਨ ਹਨ, ਦੁੱਖ ਸੁੱਖ ਤੇਰੇ ਭਾਣੇ ਹੋਵੈ, ਕਿਸ ਤੈ ਜਾਏ ਰੁਆਈ, ਹੁਕਮੀ ਹੁਕਮ ਚਲਾਏ ਵਿਗਸੈ, ਨਾਨਕ ਲਿਖਿਆ ਪਾਈਐ। ਦੁੱਖ ਸੁੱਖ ਤੇਰੇ ਭਾਣੇ ਹੋਵੈ, ਕਿਸ ਤੈ ਜਾਏ ਰੁਆਈਐ, ਹੁਕਮੀ ਹੁਕਮ ਚਲਾਏ ਵਿਗਸੈ, ਨਾਨਕ ਲਿਖਿਆ ਪਾਈਐ। ਸੋ ਚਾਰ ਸ਼ਬਦ Guru Nanak Dev ji ਨੇ ਬਾਬਰ ਦੇ ਹਮਲੇ ਦੇ ਨਾਲ ਸੰਬੰਧਿਤ ਜਿਹੜੇ ਹਨ ਉਹ ਉਚਾਰਨ ਕੀਤੇ ਹਨ, ਜਿਨ੍ਹਾਂ ਵਿੱਚੋਂ ਪਹਿਲੇ ਸ਼ਬਦ ਦੇ ਵਿੱਚ ਸਤਿਗੁਰੂ ਜੀ ਬਚਨ ਕਰਦੇ ਹਨ ਕਿ ਹੇ ਲਾਲੋ, ਮੈਨੂੰ ਜਿਸ ਤਰ੍ਹਾਂ ਉਸ ਪਰਮਾਤਮਾ ਵੱਲੋਂ ਆਖਿਆ ਹੋ ਰਹੀ ਹੈ ਜੋ ਆਉਣ ਵਾਲੇ ਸਮੇਂ ਵਿੱਚ ਵਾਪਰਨ ਵਾਲਾ ਹੈ, ਮੈਂ ਉਹ ਤੈਨੂੰ ਦੱਸ ਰਿਹਾ ਹਾਂ। ਬਚਨ ਹਨ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਉਹ ਕੀ ਹੈ ਕਿ ਬਾਬਰ ਜਿਹੜਾ ਹੈ ਉਹ ਇਹਨਾਂ ਪਠਾਣਾਂ ਦੇ ਪਾਪਾਂ ਕਰਮਾਂ ਦੀ ਬਰਾਤ ਲੈ ਕੇ, ਜੰਝ ਲੈ ਕੇ ਤੇ ਇਹਨਾਂ ਦੇ ਉੱਤੇ ਚੜ੍ਹਾਈ ਕਰੇਗਾ ਤੇ ਫਿਰ ਇੱਥੋਂ ਦੇ ਲੋਕਾਂ ਦੇ ਕੋਲੋਂ ਉਹ ਧੱਕਾ ਜੋਰੀ ਦੇ ਨਾਲ ਧਨ ਦੌਲਤ, ਇੱਜ਼ਤ ਆਬਰੂ, ਹਕੂਮਤ ਦਾ ਕੰਨਿਆ ਦਾਨ ਮੰਗੇਗਾ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਉਹ ਧੱਕੇ ਦੇ ਨਾਲ ਇਹਨਾਂ ਦੀਆਂ ਇਸਤਰੀਆਂ ਦੀ ਬੇਪਤੀ ਕਰੇਗਾ ਅਤੇ ਇਹਨਾਂ ਦੇ ਕੀਤੇ ਹੋਏ ਜਿਹੜੇ ਪਾਪ ਕਰਮ ਹਨ ਉਹਨਾਂ ਦਾ ਫਲ ਇਹਨਾਂ ਨੂੰ ਭੁਗਤਣਾ ਪਵੇਗਾ ਇਸ ਤਰੀਕੇ ਦੇ ਨਾਲ। ਹੇ ਲਾਲੋ, ਇਹਨਾਂ ਪਠਾਣਾਂ ਅਤੇ ਸੈਦਪੁਰ ਵਾਸੀਆਂ ਵਿੱਚੋਂ ਸ਼ਰਮ ਹਯਾ ਅਤੇ ਧਰਮ ਦਾ ਆਚਾਰ ਦੋਨੋਂ ਹੀ ਮੂਲੋਂ ਹੀ ਮੁੱਕ ਚੁੱਕੇ ਹਨ, ਖਤਮ ਹੋ ਚੁੱਕੇ ਹਨ। ਝੂਠ ਹੀ ਇਹਨਾਂ ਦੇ ਜੀਵਨ ਵਿੱਚ ਪ੍ਰਧਾਨ ਬਣ ਕੇ ਫਿਰ ਰਿਹਾ ਹੈ। ਸਤਿਗੁਰੂ ਜੀ ਦੇ ਬਚਨ ਹਨ, ਸ਼ਰਮ ਧਰਮ ਦੁਇ ਛਾਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ।
ਇਹਨਾਂ ਦੇ ਪਾਪ ਕਰਮਾਂ ਸਦਕਾ ਹੁਣ ਕਾਜ਼ੀਆਂ ਤੇ ਬ੍ਰਾਹਮਣਾਂ ਵੱਲੋਂ ਪੜ੍ਹਾਏ ਜਾਣ ਵਾਲੇ ਵਿਆਹਾਂ ਦੀ ਗੱਲ ਜਾਂ ਮਰਜ਼ਾਦਾ ਮੁੱਕ ਚੁੱਕੀ ਹੈ। ਬਾਬਰ ਦੀ ਫੌਜ ਵੱਲੋਂ ਸੈਦਪੁਰ ਦੀਆਂ ਇਸਤਰੀਆਂ ਦੀ ਐਸੀ ਦੁਰਦਸ਼ਾ ਕੀਤੀ ਜਾਏਗੀ ਕਿ ਜਾਣੋ ਇਹਨਾਂ ਦੇ ਵਿਆਹ ਕਾਜ਼ੀਆਂ ਜਾਂ ਬ੍ਰਾਹਮਣਾਂ ਦੀ ਥਾਵੇਂ ਸ਼ੈਤਾਨ ਪੜ੍ਹਾ ਰਿਹਾ ਹੈ। ਕਾਜ਼ੀਆਂ ਬਾਹਮਣਾਂ ਕੀ ਗੱਲ ਥੱਕੀ, ਅਗਦ ਪੜੈ ਸ਼ੈਤਾਨ ਵੇ ਲਾਲੋ। ਅਗਦ ਸ਼ਬਦ ਦਾ ਅਰਥ ਹੈ ਨਿਕਾਹ, ਜੋ ਵਿਆਹ ਸ਼ਾਦੀ ਸਮੇਂ ਕੀਤਾ ਜਾਂਦਾ ਹੈ। ਸਤਿਗੁਰੂ ਜੀ ਨੇ ਸਮਝਾਇਆ ਕਿ ਆਉਣ ਵਾਲੇ ਸਮੇਂ ਵਿੱਚ ਇਹ ਘਟਨਾ ਜਿਹੜੀ ਹੈ ਵਾਪਰਨ ਵਾਲੀ ਹੈ ਤੇ ਇਹਨਾਂ ਲੋਕਾਂ ਦੀ ਜੋ ਦੁਰਦਸ਼ਾ ਹੋਣੀ ਹੈ, ਮੈਨੂੰ ਉਹ ਪ੍ਰਤੱਖ ਨਜ਼ਰ ਆ ਰਹੀ ਆ ਰਹੀ ਹੈ। ਸੈਦਪੁਰ ਦੇ ਪੂਤੇ ਹੋਏ ਲੋਕਾਂ ਦੀਆਂ ਇਸਤਰੀਆਂ ਦੀ ਬਹੁਤ ਬੇਪਤੀ ਹੋਣ ਵਾਲੀ ਹੈ। Guru Nanak Dev ji ਨੇ ਸਮਝਾਇਆ, ਮੁਸਲਮਾਨ ਇਸਤਰੀਆਂ ਇਸ ਵਿਪਤਾ ਵਿੱਚੋਂ ਛੁਟਕਾਰਾ ਪਾਉਣ ਲਈ ਕੁਰਾਨ ਦੀਆਂ ਆਇਤਾਂ ਪੜ੍ਹਨਗੀਆਂ, ਦੀਰਘ ਕਸ਼ਟ ਵਿੱਚ ਫਸ ਕੇ ਖੁਦਾ ਨੂੰ ਯਾਦ ਕਰਨਗੀਆਂ, ਜੋ ਮਾਇਆ ਤੇ ਜਵਾਨੀ ਦੇ ਨਸ਼ੇ ਵਿੱਚ ਇਸ ਸਮੇਂ ਉਹਨਾਂ ਨੂੰ ਭੁੱਲਿਆ ਪਿਆ ਹੈ। ਪਾਤਸ਼ਾਹ ਕਹਿੰਦੇ ਹਨ, ਇਹ ਵਿਪਤਾ ਵੱਡੀ ਪੱਧਰ ਤੇ ਵਾਪਰੇਗੀ। ਸਤਿਗੁਰੂ ਜੀ ਦੇ ਬਚਨ ਹਨ, ਮੁਸਲਮਾਨੀਆਂ ਪੜ੍ਹੇ ਕਤੇਬਾਂ, ਕਸ਼ਟ ਮੈਂ ਕਰੇ ਖੁਦਾਏ ਵੇ ਲਾਲੋ। ਉੱਚੀਆਂ ਜਾਤੀਆਂ ਦੀਆਂ ਤੀਵੀਆਂ, ਨੀਵੀਆਂ ਜਾਤਾਂ ਦੀਆਂ ਤੀਵੀਆਂ ਅਤੇ ਹੋਰ ਹਿੰਦਵਾਣੀਆਂ ਸਭ ਨੂੰ ਇਸ ਵਿਪਤਾ ਦੇ ਲੇਖੇ ਵਿੱਚ ਹੀ ਪਿਆ ਸਮਝੋ। ਭਾਵ ਕਿ ਇਸ ਵਿਪਤਾ ਸਾਰਿਆਂ ਨੂੰ ਹੀ ਵਿਆਪੇਗੀ, ਸਭ ਦੀ ਹੀ ਇਕਸਾਰ ਦੁਰਦਸ਼ਾ ਹੋਣ ਵਾਲੀ ਹੈ। ਜਾਤ ਸਨਾਤੀ ਹੋਰ ਹਿੰਦਵਾਣੀਆਂ, ਇਹ ਭੀ ਲਿਖੈ ਲਾਏ ਵੇ ਲਾਲੋ। ਫਿਰ ਸਤਿਗੁਰੂ ਜੀ ਨੇ ਸਮਝਾਇਆ ਕਿ ਸੈਦਪੁਰ ਵਿੱਚ ਹੋਣ ਵਾਲੇ ਇਸ ਖੂਨੀ ਵਿਆਹ ਦੇ ਕਾਰਨ ਨਗਰ ਵਿੱਚ ਹਰ ਪਾਸੇ ਖੂਨ ਦੇ ਸੋਹਿਲੇ, ਘੋੜੀਆਂ, ਸੁਹਾਗ ਗਾਏ ਜਾਣਗੇ। ਵੱਡੀ ਪੱਧਰ ਤੇ ਹੋਣ ਵਾਲੀਆਂ ਮੌਤਾਂ ਕਾਰਨ ਹਰ ਪਾਸੇ ਵਿਰਲਾਪ ਤੇ ਵੈਣ ਪੈਣਗੇ। ਆਮ ਵਿਆਹਾਂ ਵਿੱਚ ਕੇਸਰ ਛਿੜਕਿਆ ਜਾਂਦਾ ਹੈ, ਪਰ ਇਸ ਖੂਨੀ ਵਿਆਹ ਵਿੱਚ ਲਹੂ ਦਾ ਕੇਸਰ ਛਿੜਕਿਆ ਜਾਵੇਗਾ। ਭਾਵ ਕਿ ਵੱਡੀ ਪੱਧਰ ਦੇ ਉੱਤੇ ਕਤਲੋ ਗਾਰਤ ਹੋਵੇਗੀ। ਖੂਨ ਕੇ ਸੋਹਿਲੇ ਗਾਵੀਐ ਨਾਨਕ, ਰਤ ਕਾ ਘੁੰਗੂ ਪਾਏ ਵੇ ਲਾਲੋ। ਫਿਰ ਸਤਿਗੁਰੂ ਜੀ ਨੇ ਬਚਨ ਕੀਤੇ ਕਿ ਮੈਂ ਮਾਲਕ ਪ੍ਰਭੂ ਦੇ ਗੁਣ ਗਾਉਂਦਾ ਹਾਂ, ਸਿਫਤ ਸਲਾਹ ਕਰਦਾ ਹਾਂ। ਹੇ ਲਾਲੋ, ਪ੍ਰਭੂ ਦੇ ਮਹਾਨ ਗੁਣਾਂ ਤੇ ਬੇਅੰਤ ਸ਼ਕਤੀਆਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਮਾਸ ਨਾਲ ਬਣੀ ਇਸ ਨਗਰੀ, ਭਾਵ ਕਿ ਮਨੁੱਖਾ ਸਰੀਰ ਵਿੱਚ ਰਹਿੰਦਿਆਂ ਹੋਇਆਂ ਵੀ ਮਾਲਕ ਦੀ ਰਜ਼ਾ ਜਾਂ ਹੁਕਮ ਦੀ ਗੱਲ ਆਖ ਰਿਹਾ ਹਾਂ। ਸਾਹਿਬ ਕੇ ਗੁਣ ਨਾਨਕ ਗਾਵੈ, ਮਾਸਪੁਰੀ ਵਿੱਚ ਆਖ ਮਸੋਲਾ। ਉਸ ਦੇ ਅਟਲ ਨਿਯਮਾਂ ਦਾ ਉਚਾਰਨ ਕਰਦਾ ਹਾਂ। ਉਹ ਹਨ ਕਿ ਜਿਸ ਮਾਲਕ ਨੇ ਇਹ ਮਾਇਆ ਦੇ ਮੋਹ ਵਿੱਚ ਪ੍ਰਵਿਰਤ ਹੋਈ ਹੋਈ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹ ਆਪ ਇਕੱਲਾ ਨਿਰਲੇਪ ਰਹਿ ਕੇ ਇਸ ਸ੍ਰਿਸ਼ਟੀ ਦੇ ਜੀਵਾਂ ਨੂੰ ਆਪਣੇ ਆਪਣੇ ਕਰਮਾਂ ਦੇ ਭੋਗ ਭੋਗਦਿਆਂ ਹੋਇਆਂ ਨੂੰ ਵੇਖ ਰਿਹਾ ਹੈ। ਜਿਨ ਉਪਾਈ ਰੰਗ ਰੰਗਵਾਈ, ਬੈਠਾ ਵੇਖੈ ਵੱਖ ਅਕੇਲਾ। ਉਹ ਪਰਮਾਤਮਾ ਆਪ ਸੱਚਾ ਹੈ, ਉਸ ਦਾ ਕਾਨੂੰਨ ਅਟਲ ਹੈ, ਉਸ ਦੇ ਨਿਯਮ ਅਟਲ ਹਨ। ਪ੍ਰਭੂ ਆਪ ਸਦਾ ਅਟਲ ਅਤੇ ਨਿਰੋਲ ਸੱਚਾ ਹੈ ਤੇ ਉਸ ਦਾ ਫੈਸਲਾ ਵੀ ਸਦਾ ਹੀ ਨਿਆਂ ਵਾਲਾ ਹੁੰਦਾ ਹੈ, ਬਿਲਕੁਲ ਸੱਚਾ ਤੇ ਠੀਕ ਹੁੰਦਾ ਹੈ। ਇਸ ਲਈ ਆਉਣ ਵਾਲੇ ਸਮੇਂ ਵਿੱਚ ਵੀ ਉਹ ਸੱਚਾ ਇਨਸਾਫ ਕਰੇਗਾ। ਸੈਦਪੁਰੀ ਜਿਨ੍ਹਾਂ ਦੇ ਨਸ਼ੇ ਚੜ੍ਹੇ ਹੋਏ ਹਨ ਧਨ ਜੋਬਨ ਜਵਾਨੀ ਦੇ, ਤੇ ਇਹਨਾਂ ਨੂੰ ਇਹਨਾਂ ਦੇ ਕੀਤੇ ਹੋਏ ਪਾਪ ਕਰਮਾਂ ਦੀਆਂ ਯੋਗ ਸਜ਼ਾਵਾਂ ਉਹ ਪਰਮਾਤਮਾ ਦੇਵੇਗਾ। ਸੱਚਾ ਸੋ ਸਾਹਿਬ ਸੱਚ ਤਪਾਵਸ, ਸੱਚੜਾ ਨਿਆਉ ਕਰੇਗ ਮਸੋਲਾ।
ਆਪਣੇ ਕੀਤੇ ਕੁਕਰਮਾਂ ਕਾਰਨ ਸੈਦਪੁਰੀਆਂ ਦੇ ਸਰੀਰ ਰੂਪੀ ਕੱਪੜੇ ਟੁਕੜੇ ਟੁਕੜੇ ਕੀਤੇ ਜਾਣਗੇ। ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਸੀ ਬੋਲਾ। ਬਾਬਰ ਦੀ ਚੜ੍ਹਾਈ ਸਮੇਂ ਇਹਨਾਂ ਦੀ ਭਿਆਨਕ ਕਟਾਵਧੀ ਹੋਵੇਗੀ ਤੇ ਇਹ ਫਿਰ ਮੇਰੇ ਇਹਨਾਂ ਬਚਨਾਂ ਨੂੰ ਚੇਤੇ ਕਰਨਗੇ। ਆਵਣ ਅਠੱਤਰੈ ਜਾਣ ਸਤਾਨਵੇਂ, ਹੋਰ ਵੀ ਉੱਠਸੀ ਮਰਦ ਕਾ ਚੇਲਾ, ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ ਬੇਲਾ। ਸੋ ਸਤਿਗੁਰੂ ਜੀ ਨੇ ਸਮਝਾਇਆ ਕਿ ਪੰਦਰਾਂ ਸੌ ਅਠੱਤਰ ਦੇ ਵਿੱਚ ਬਾਬਰ ਆਵੇਗਾ ਤੇ ਪੰਦਰਾਂ ਸੌ ਸਤਾਨਵੇਂ ਦੇ ਵਿੱਚ ਉਸ ਦਾ ਖਾਨਦਾਨ ਜਿਹੜਾ ਹੈ ਇਹ ਤੋਂ ਚਲਾ ਜਾਵੇਗਾ। ਤੇ ਅਜਿਹਾ ਹੀ ਹੋਇਆ ਕਿ ਬਾਬਰ ਨੇ ਹਿੰਦੁਸਤਾਨ ਦੇ ਉੱਤੇ ਹਮਲਾ ਕਰਕੇ ਆਪਣਾ ਰਾਜ ਸਥਾਪਿਤ ਕੀਤਾ ਤੇ ਉਸ ਤੋਂ ਬਾਅਦ ਉਸ ਦਾ ਪੁੱਤਰ ਹੁਮਾਯੂੰ ਜਿਹੜਾ ਸੀ ਉਹ ਹਾਰ ਖਾ ਕੇ ਤੇ ਵਾਪਸ ਈਰਾਨ ਇਰਾਕ ਨੂੰ ਚਲਾ ਗਿਆ। ਇਹ ਘਟਨਾ ਜਿਹੜੀ ਹੈ ਪੰਦਰਾਂ ਸੌ ਸਤਾਨਵੇਂ ਸੰਮਤ ਦੀ ਹੈ। ਤੇ ਇਹਨਾਂ ਨੂੰ ਭਾਂਜ ਦੇਣ ਲਈ ਸ਼ੇਰ ਸ਼ਾਹ ਸੂਰੀ ਜਿਹੜਾ ਸੀ ਉਹ ਉੱਠਿਆ ਤੇ ਉਸ ਤੋਂ ਹਾਰ ਖਾ ਕੇ ਇਹ ਬਾਬਰ ਦਾ ਖਾਨਦਾਨ ਜਿਹੜਾ ਸੀ ਆਪਣੇ ਦੇਸ਼ ਪਰਤ ਗਿਆ। ਇਹ ਹੈ ਇਸ ਬਾਬਰ ਦੇ ਹਮਲੇ ਦੇ ਨਾਲ ਸੰਬੰਧਿਤ ਪਹਿਲਾ ਸ਼ਬਦ। ਬਾਕੀ ਸ਼ਬਦਾਂ ਦੀ ਵਿਚਾਰ ਵੀ ਅਸੀਂ ਬਾਅਦ ਵਿੱਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।